ਪੱਤਰਕਾਰ ਦੋਸਤੋ, ਜਿਸ ਤਰ੍ਹਾਂ ਕਿ ਜਦੋਂ ਦਾ 13 ਫਰਵਰੀ ਦਾ ਮੋਰਚਾ ਚੱਲ ਰਿਹਾ, ਉਸ ਤੋਂ ਪਹਿਲੋਂ ਦੇ ਹੀ ਜਿਹੜੇ ਆਪਾਂ ਦੋਨੋਂ ਫੋਰਮ ਜਿਹੜੇ ਆ, ਸਾਰੇ ਦੇਸ਼ ਦੀਆਂ ਜਿਹੜੀਆਂ ਜਥੇਬੰਦੀਆਂ ਨਾਲ ਏਕਤਾ ਦੇ ਹਾਮੀ ਸੀ, ਏਕਤਾ ਵਾਸਤੇ ਯਤਨ ਜਾਰੀ ਰਹੇ ਔਰ ਮੋਰਚੇ ਦੇ ਦੌਰਾਨ ਵੀ ਜਾਰੀ ਰਹੇ। ਔਰ ਜੋ SKM ਵੱਲੋਂ 24 ਤਰੀਕ ਨੂੰ ਮੀਟਿੰਗ ਕਰਕੇ ਜੋ 12 ਫਰਵਰੀ ਦੀ ਮੀਟਿੰਗ ਦੀ ਚਿੱਠੀ ਦਿੱਤੀ ਗਈ ਆ ਤਿੰਨਾਂ ਫੋਰਮਾਂ ਨੂੰ, ਉਹਦੇ ਵਾਸਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਅਗਰ ਸਾਡੇ ਸਾਥੀ ਜਿਹੜੇ ਆ ਸਾਡੇ ਫੋਰਮਾਂ ਨਾਲ ਸਲਾਹ ਮਸ਼ਵਰਾ ਕਰਕੇ ਡੇਟ ਦਿੰਦੇ, ਕਿਉਂਕਿ ਉਹਨਾਂ ਦੀ ਮੀਟਿੰਗ ਤੋਂ ਪਹਿਲਾਂ ਹੀ 24 ਤੋਂ ਪਹਿਲਾਂ ਆਪਾਂ ਜਿਹੜੇ ਆ 11, 12 ਔਰ 13 ਦੇ ਅੰਦੋਲਨ ਨੂੰ ਇੱਕ ਸਾਲ ਪੂਰਾ ਹੋਣ ਦੇ ਜਿਹੜੇ ਪ੍ਰੋਗਰਾਮ ਆ ਉਹ ਦੇ ਚੁੱਕੇ ਸੀਗੇ। ਔਰ ਸਾਡੀ ਜਿਹੜੀ ਆ MSP ਦੇ ਉੱਪਰ ਜਿਹੜੀ ਆ ਦੇਸ਼ ਦੇ ਐਕਸਪਰਟਾਂ ਨਾਲ ਜਿਹੜੀਆਂ ਮੀਟਿੰਗਾਂ ਉਹ ਜਾਰੀ ਨੇ, ਕਿਉਂਕਿ 14 ਨੂੰ ਜਿਹੜੀ ਸਾਡੀ ਸਰਕਾਰ ਕੋਲ ਮੀਟਿੰਗ ਆ ਉਹਦੇ ਵਾਸਤੇ ਸਾਡੀ ਤਿਆਰੀ ਜਿਹੜੀ ਆ ਪੂਰੇ ਜ਼ੋਰਾਂ 'ਤੇ ਚੱਲ ਰਹੀ ਆ।
ਹਰ ਗੱਲ ਮੀਡੀਆ ਰਾਹੀਂ ਹੀ ਆ ਰਹੀ ਹੈ, ਡਾਇਰੈਕਟ ਗੱਲਬਾਤ ਨਹੀਂ ਹੋ ਰਹੀ ਤੁਹਾਡੀ?
ਨਹੀਂ, ਇਹ ਸਾਡੀ ਭਵਿੱਖ ਦੇ ਵਿੱਚ ਮੀਟਿੰਗਾਂ ਹੁੰਦੀਆਂ ਨੇ। ਮੀਡੀਆ ਨੂੰ ਹੀ ਦੱਸਣਾ ਜ਼ਰੂਰੀ, ਪੂਰੇ ਦੇਸ਼ ਨੂੰ ਦੱਸਣਾ। ਇੱਕ ਸਾਡੀ ਮੀਟਿੰਗ ਇੱਕ ਕਮਰੇ 'ਚ ਮੀਟਿੰਗ ਹੋ ਜਾਂਦੀ ਹੈ, ਤੋ ਤਾਲਮੇਲ ਤਾਂ ਚੱਲਦਾ ਹੀ ਅੰਦਰ, ਤਾਂ ਅੰਦਰ ਤਾਲਮੇਲ ਮੀਟਿੰਗਾਂ ਅੰਦਰ ਮੀਟਿੰਗਾਂ ਚੱਲਦੀਆਂ, ਅੰਦਰਲੀ ਮੀਟਿੰਗ ਚੱਲਦੀ ਹੈ।
ਕਿਉਂਕਿ ਪੱਤਰ ਵਿਹਾਰ ਦੀ ਗੱਲ ਤਾਂ ਲਗਾਤਾਰ ਹੀ ਚੱਲ ਰਹੀ ਹੈ ਤੁਹਾਡੀ।
ਫਿਰ ਤੁਸੀਂ ਇਹ ਗੱਲ ਆ ਜਾਂਦਾ ਸਵਾਲ ਕਿ ਅੰਦਰ ਕੀ ਹੋਇਆ ਯਾਰ, ਬਾਹਰ ਨਹੀਂ ਦੱਸਦੇ। ਅਸੀਂ ਇਹ ਜ਼ਰੂਰੀ ਸਮਝਿਆ ਕਿ ਮੀਡੀਆ ਰਾਹੀਂ ਪੂਰੇ ਦੇਸ਼ ਦੇ ਲੋਕਾਂ ਨੂੰ ਜੋ ਲੜ ਰਹੇ ਆ, ਜੋ ਗੱਲ ਕਰ ਰਹੇ ਆ, ਪੂਰੀ ਬਾਹਰ ਜਾਵੇ, ਅੰਦਰ ਗੱਲ ਕੋਈ ਅਸੀਂ ਲੁਕੋ ਕੇ ਨਹੀਂ ਰੱਖੀ।
SKM ਕਹਿ ਰਿਹਾ ਅਸੀਂ ਬਾਰ-ਬਾਰ ਲੈਟਰ ਲਿਖ ਰਹੇ ਹਾਂ ਜੀ, ਬਾਰ-ਬਾਰ ਗੱਲ ਕਰਨ ਦੇ ਲਈ ਅੱਗੇ ਆ ਰਹੇ ਹਾਂ, ਤਾਂ ਤੁਸੀਂ ਕਹਿ ਰਹੇ ਹੋ ਵੀ ਅਸੀਂ ਬਾਰ-ਬਾਰ ਗੱਲ ਕਰ ਰਹੇ ਹੋ, ਪੇਚ ਹੁਣ ਕਿੱਥੇ ਜੇ ਫਸਿਆ ਹੋਇਆ?
ਨਹੀਂ ਨਹੀਂ ਨਹੀਂ, ਕਿਤੇ ਨਹੀਂ ਫਸਿਆ ਵਿੱਚ ਜੱਸੀ। ਅਸੀਂ ਪਹਿਲੇ ਕਿਹਾ ਸਾਡੇ ਸਾਰਿਆਂ ਨੇ ਵੀ ਅਸੀਂ 22 ਤਰੀਕ ਨੂੰ ਐਲਾਨ ਕਰਤਾ ਸੀ 11, 12, 13।
ਜੋ ਤੁਹਾਨੂੰ ਜਾਣਕਾਰੀ ਸਰਦਾਰ ਸੁਖਜੀਤ ਸਿੰਘ ਧੋ ਝੰਡੇ ਨੇ ਵੀ ਦੇ ਦਿੱਤੀ, ਕਾਕਾ ਸਿੰਘ ਕੋਟਲਾ ਨੇ ਵੀ ਗੱਲ ਰੱਖ ਦਿੱਤੀ, ਮਨੂ ਕੋਹਾਲ ਜੀ ਨੇ ਵੀ। ਔਰ ਅਸੀਂ ਅਪੀਲ ਕਰਦੇ ਹਾਂ ਕਿ ਪੂਰੇ ਭਾਰਤ ਦੀ, ਪੂਰੇ ਦੇਸ਼ ਦੀ ਲੜਾਈ ਲੜਦਿਆਂ ਸਰਦਾਰ ਸ਼ੁਭਕਰਨ ਸਿੰਘ ਜੀ ਜਿਹੜਾ ਪਿੰਡ ਬੱਲੋ ਤੋਂ ਸ਼ਹੀਦ ਹੋਇਆ, ਔਰ ਲੰਬਾ ਸਮਾਂ ਚੱਲਦਿਆਂ 26 ਨਵੰਬਰ ਤੋਂ ਲੈ ਕੇ ਅੱਜ ਤੱਕ ਸਰਦਾਰ Jagjit Singh Dallewal ਜਿਹੜਾ ਵਾ, ਔਰ ਉਹਨਾਂ ਦੀ ਜਦੋਂ ਸਿਹਤ ਦੇਖਦੇ ਆ ਤੇ ਡਾਕਟਰ ਵੀ ਚਿੰਤਾ ਦੇ ਵਿੱਚ ਚਲੇ ਜਾਂਦੇ ਆ ਕਿ ਉਹਨਾਂ ਨੂੰ ਮੈਡੀਸਿਨ ਵੀ ਜਿਹੜੀ ਉਹ ਮੁਹੱਈਆ ਠੀਕ ਹੈ ਢੰਗ ਤਰੀਕੇ ਨਾਲ ਸਰੀਰ ਤੇ ਲੈ ਨਹੀਂ ਸਕਦੇ। ਔਰ 11 ਅੱਜ ਆਪਣਾ ਫਰਵਰੀ ਆ, ਰਤਨਪੁਰਾ ਇੱਥੋਂ ਤੁਹਾਡੇ ਨਾਲ ਸਾਂਝੀ ਗੱਲ ਕਰਕੇ ਇੱਥੋਂ ਸਾਥੀ ਅਸੀਂ ਜਾ ਰਹੇ ਹਾਂ ਉੱਥੇ ਮਹਾਂ ਪੰਚਾਇਤ ਦਾ ਪੂਰਾ ਸਾਲ ਹੋਣ ਤੇ। ਔਰ ਉਹਦੇ ਨਾਲ ਨਾਲ ਕੱਲ੍ਹ 12 ਫਰਵਰੀ ਆ, ਔਰ ਅਪੀਲ ਕਰਦੇ ਹਾਂ ਸਾਰੇ ਦੇਸ਼ ਵਾਸੀਆਂ ਨੂੰ, ਜਨਤਕ ਵਾਸੀਆਂ ਨੂੰ ਕਿ ਪੂਰੇ ਦੇਸ਼ ਦੇ ਸਿਸਟਮ ਦੀ ਇਹ ਲੜਾਈ ਆ ਔਰ ਉਹ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨ।